ਵਾਹਿਗੁਰੂ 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 ਵਾਹਿਗੁਰੂ। ਦੇ ਵਿਸਰਿਆ ਜਿਨ ਨਾਮ ਸੇ ਭੋਏ ਭਾਰ ਸੀ। ਇਹ ਕਹਿੰਦੇ ਉਹ ਧਰਤੀ ਤੇ ਭਾਰ ਨੇ ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਵਿਸਾਰ ਛੱਡਿਆ ਹੈ। ਤੇ ਫਿਰ ਸਮਝਾਉਂਦੇ, ਕਹਿੰਦੇ ਰਸਨਾ ਜਪੇ ਨਾ ਨਾਮ, ਕਹਿੰਦੇ ਤਿਲ ਤਿਲ ਕਰ ਕੱਟੀਐ। ਕਹਿੰਦੇ ਤਿਲ ਤਿਲ ਕਰਕੇ ਵੱਢ ਦੋ। ਜਿਹੜੀ ਰਸਨਾ ਉਸ ਮਾਲਕ ਨਿਰੰਕਾਰ ਦੇ ਗੁਣ ਨਹੀਂ ਗਾਉਂਦੀ, ਉਹਨੂੰ ਜਪਦੀ ਨਹੀਂ। ਇਸੇ ਲਈ ਗੁਰਮੁਖ ਪਿਆਰਿਓ, ਮਾਨਸ ਜਨਮ ਮਿਲ ਗਿਆ, ਸੰਸਾਰ ਦੇ ਵਿੱਚ ਆ ਗਏ, ਪਰ ਹਾਲੇ ਤੱਕ ਉਸ ਮਾਲਕ ਨੂੰ ਵੇਖਿਆ ਨਹੀਂ, ਉਸ ਦਾ ਭੇਤ ਨਹੀਂ ਲਿਆ, ਅਣਹਦ ਬਾਣੀ ਨੂੰ ਸੁਣਿਆ ਨਹੀਂ, ਤੇ ਫਿਰ ਸਾਡਾ ਸੰਸਾਰ ਦੇ ਵਿੱਚ ਆਉਣ ਦਾ ਫਾਇਦਾ ਕੀ? ਇਹ ਸਰੀਰਾ ਮੇਰਿਆ ਇਸ ਜੱਗ ਮੈਂ ਆਏ ਕੇ ਕਿਆ ਤੁਧ ਕਰਮ ਕਮਾਇਆ, ਕੈ ਕਰਮ ਕਮਾਇਆ ਤੁਧ ਸਰੀਰਾ, ਜਾਂ ਤੂੰ ਜੱਗ ਮੈਂ ਆਇਆ ਰਚਿਆ ਸੋ ਹਰ ਮਨ ਨਾ ਵਸਾਇਆ। ਇਹ ਹਾਲ ਹੋ ਗਈ ਗੁਰਮੁਖ, ਹਾਲਤ ਹੋ ਗਈ ਸਾਡੇ ਮਨਾਂ ਦੀ। ਸਾਕਤ ਕੀ ਬਿਦ ਨੈਣੋ ਡੀਠੀ ਅੰਮ੍ਰਿਤ ਕੌੜਾ। ਦੁਨਿਆਵੀ ਗੱਲਾਂ ਹੀ ਚੰਗੀਆਂ ਲੱਗੀ ਜਾ ਰਹੀਆਂ। ਜੇ ਕੋਈ ਪਰਮਾਤਮਾ ਦੀ ਸਿਫਤ ਸਲਾਹ ਕਰਦਾ ਏ, ਜਿਹਦੇ ਵਿੱਚੋਂ ਸੁੱਖ ਮਿਲਣਾ ਸੀ, ਸਾਡੇ ਮਨ ਨੂੰ ਚੰਗਾ ਹੀ ਨਹੀਂ ਲੱਗਦਾ ਪਿਆ। ਗੁਰਮੁਖੋ, ਸਾਡੇ ਮਨ ਨੂੰ ਇਸ ਮਾਇਆ ਦਾ ਤ੍ਰੈ ਗੁਣਾਂ ਦਾ ਰੰਗ ਹੀ ਇੰਨਾ ਜ਼ਿਆਦਾ ਲੱਗ ਚੁੱਕਾ ਏ। ਤੇ ਅੱਜ ਆਪਾਂ ਸਾਰਿਆਂ ਨੇ ਯਤਨ ਕਰਨਾ ਵੀ ਸਾਡੇ ਮਨ ਦੀ ਜਿਹੜੀ ਮੈਲ ਏ ਉਹ ਉਤਰੇ। ਉਹਦੇ ਲਾਗੋ ਹਰ ਸੋ ਰੋ ਚਿੱਤ ਲਾਏ। ਪਹਿਲਾਂ ਗੁਰ ਮੰਤਰ ਨੂੰ ਕਮਾਵਾਂਗੇ। ਜਿਵੇਂ ਜਿਵੇਂ ਸ਼ਬਦ ਦੀ ਕਮਾਈ ਕਰਾਂਗੇ, ਮਨ ਵਿਚਾਰਾਂ ਤੋਂ ਰਹਿਤ ਹੋਵੇਗਾ। ਜਦੋਂ ਮਨ ਵਿਚਾਰਾਂ ਤੋਂ ਰਹਿਤ ਹੋਵੇਗਾ, ਫਿਰ ਇਹ ਕਹਿੰਦੇ ਅੱਠ ਪਹਿਰ ਅੱਠ ਖੰਡ ਨੌਵਾਂ ਖੰਡ ਸਰੀਰ, ਤਿਸ ਵਿੱਚ ਨੌ ਨਿਧ ਏਕ ਨਾਮ ਭਾਲੇ ਗੁਣੀ ਗਹੀਰ। ਜੇ ਗੁਰੂ ਦੀ ਮੱਤ ਲੈ ਕੇ ਸ਼ਬਦ ਦੀ ਕਮਾਈ ਕਰਾਂਗੇ ਤੇ ਫਿਰ ਉਸ ਅਣਹਦ ਬਾਣੀ ਨੂੰ ਸੁਣਾਂਗੇ। ਗੁਰਮੁਖੋ, ਮਨ ਮੇਰੇ ਗੁਰ ਸ਼ਬਦੀ ਹਰ ਪਾਇਆ ਜਾਓ। ਇਸ ਲਈ ਆਓ ਆਪਾਂ ਸਾਰੇ ਗੁਰੂ ਦੀ ਮੱਤ ਲੈ ਕੇ ਸਿਮਰਨ ਕਰੀਏ। ਪ੍ਰਭ ਕਾ ਸਿਮਰਨ ਕਾਰਜ ਪੂਰੇ, ਪ੍ਰਭ ਕਾ ਸਿਮਰਨ ਕਬੂ ਨਾ ਝੂਰੇ, ਪ੍ਰਭ ਕਾ ਸਿਮਰਨ ਹੋਏ ਸੋ ਭਲਾ, ਪ੍ਰਭ ਕਾ ਸਿਮਰਨ ਸੁਫਲ ਫਲਾ। ਇੰਨੀ ਵਡਿਆਈ ਦਿੱਤੀ, ਸੇ ਸਿਮਰੇ ਜਿਸ ਆਪ ਸਿਮਰਾਏ। ਜਿੱਤੇ ਮਾਲਕ ਕਿਰਪਾ ਕਰਦਾ ਹੈ ਗੁਰਮੁਖੋ ਤੋਂ ਸਿਮਰਨ ਕਰਾਉਂਦਾ ਏ। ਤੇ ਗੁਰਮੁਖ ਪਿਆਰਿਓ, ਉਹਨਾਂ ਦੇ ਵੱਡੇ ਭਾਗ ਹੁੰਦੇ ਨੇ ਜਿਹੜੇ ਸੱਚੀ ਸੰਗਤ ਵਿੱਚ ਜਾ ਕੇ ਬੈਠਦੇ ਨੇ, ਪਰਮਾਤਮਾ ਦੀ ਸਿਫਤ ਸਲਾਹ ਸੁਣਦੇ ਨੇ। ਕਿਉਂ ਗੁਰਬਾਣੀ ਵਿੱਚ ਸਮਝਾਉਂਦੇ, ਕਹਿੰਦੇ ਵਿੱਚ ਸੰਗਤ ਹਰ ਪ੍ਰਭ ਵਸੇ ਜੀਓ। ਸੰਗਤ ਵਿੱਚ ਉਹ ਆਪ ਵਸਦਾ ਹੈ ਗੁਰਮੁਖੋ। ਉੱਥੇ ਉਹ ਕਿੰਨਾਂ ਨੂੰ ਬਿਠਾਉਂਦਾ ਹੈ? ਗੁਰਬਾਣੀ ਵਿੱਚ ਸਮਝਾਉਂਦੇ, ਕਹਿੰਦੇ ਵੱਡ ਭਾਗੀ ਹਰ ਸੰਗਤ ਪਾਵੈ, ਭਾਗਹੀਨ ਭਰਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨਾ ਲੱਭਈ, ਬਿਨ ਸੰਗਤ ਮੈਲ ਭਰੀਜੈ ਜੀਓ। ਇਸੇ ਲਈ ਗੁਰਮੁਖ ਪਿਆਰਿਓ, ਸਾਡੇ ਸਾਰਿਆਂ ਦੇ ਵੱਡੇ ਭਾਗ ਨੇ।
ਮਾਨਯੋਗ ਐਸਐਸਪੀ ਸਾਹਿਬ ਮੋਗਾ ਜੀ ਦੀਆਂ ਹਦਾਇਤਾਂ ਦੇ ਮੁਤਾਬਕ ਹਰ ਰੋਜ਼ ਮੁਲਾਜ਼ਮਾਂ ਦੀ ਜਿਹੜੀ ਅੱਠ ਵਜੇ ਮਾਰਨਿੰਗ ਰੋਲ ਕਾਲ ਹੁੰਦੀ ਆ, ਰੋਲ ਕਾਲ ਦੇ ਵਿੱਚ ਅਟੈਂਡੈਂਸ ਲਾਈ ਜਾਂਦੀ ਆ ਔਰ ਇਹਨਾਂ ਡਿਊਟੀਆਂ ਸਮਝਾਈਆਂ ਜਾਂਦੀਆਂ, ਨਾਲ ਨਾਲ ਡਿਊਟੀਆਂ ਦੇ ਇਹਨਾਂ ਦੀਆਂ ਦੁੱਖ ਤਕਲੀਫਾਂ ਸੁਣੀਆਂ ਜਾਂਦੀਆਂ ਔਰ ਉਸ ਅਕਾਲ ਪੁਰਖ ਪਰਮੇਸ਼ਰ ਅੱਗੇ ਅਰਦਾਸ ਬੇਨਤੀ ਕੀਤੀ ਜਾਂਦੀ ਆ। ਆਪਾਂ ਦੇਖਦੇ ਸਕੂਲਾਂ ਦੇ ਵਿੱਚ ਪ੍ਰੇਅਰ ਹੁੰਦੀ ਆ, ਹਰ ਸੰਸਥਾ ਦੇ ਵਿੱਚ ਲੋਕ ਜਿਹੜੇ ਮੱਥਾ ਟੇਕ ਕੇ ਫਿਰ ਕੰਮ ਦੀ ਸ਼ੁਰੂਆਤ ਕਰਦੇ ਆ। ਇਸੇ ਤਰ੍ਹਾਂ ਰੋਲ ਕਾਲ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਾ ਕੇ ਪੰਦਰਾਂ ਮਿੰਟ, ਦਸ ਮਿੰਟ, ਜਿੰਨਾ ਵੀ ਟਾਈਮ ਉਹ ਸਾਡੇ ਕੋਲ ਹੋਵੇ, ਜਾਪ ਕਰਾ ਕੇ ਉਸ ਅਕਾਲ ਪੁਰਖ ਵਾਹਿਗੁਰੂ ਅੱਗੇ, ਪਰਮੇਸ਼ਰ ਅੱਗੇ ਅਰਦਾਸ ਕੀਤੀ ਜਾਂਦੀ ਹੈ, ਸਾਨੂੰ ਹਿੰਮਤ ਬਖਸ਼ੇ, ਸ਼ਕਤੀ ਬਖਸ਼ੇ, ਤਾਕਤ ਬਖਸ਼ੇ, ਅਸੀਂ ਲੋਕਾਂ ਦੀ ਵਧੀਆ ਸੇਵਾ ਕਰ ਸਕੀਏ। ਇਹ ਮਤਲਬ ਸਾਡਾ ਸਵੇਰੇ ਮਾਰਨਿੰਗ ਕਾਲ ਇਹ ਕੰਮ ਹੁੰਦਾ।
ਅਹ ਕਿੰਨਾ ਕੁ ਸਕੂਨ ਮਿਲਦਾ ਜਦੋਂ ਮੁਲਾਜ਼ਮ ਨੂੰ ਜਾਪ ਵਿੱਚ?
ਜਦੋਂ ਅਸੀਂ ਮਾਰਨਿੰਗ ਜਾਪ ਕਰਦੇ, ਬਹੁਤ ਸਕੂਨ ਪ੍ਰਾਪਤ ਹੁੰਦਾ। ਜਿਵੇਂ ਇੱਕ ਮੋਬਾਈਲ ਨੂੰ ਆਪਾਂ ਰੀਚਾਰਜ ਕਰਦੇ ਆ, ਉਸੇ ਤਰ੍ਹਾਂ ਸਾਡਾ ਜਿਹੜਾ ਸਰੀਰ ਬਿਲਕੁਲ ਚਾਰਜ ਹੋ ਜਾਂਦਾ, ਸਾਡੀ ਮਾਨਸਿਕ ਹਾਲਤ ਬਿਲਕੁਲ ਦਰੁਸਤ ਤੇ ਵਧੀਆ ਹੋ ਜਾਂਦੀ ਆ ਤੇ ਸਾਡਾ ਦਿਲ ਕਰਦਾ ਵੀ ਅਸੀਂ ਲੋਕਾਂ ਦੀ ਸੇਵਾ ਕਰੀਏ।
ਦੇਖਣ ਚ ਆਇਆ ਵੀ ਕਾਫੀ ਮੁਲਾਜ਼ਮ ਡਿਊਟੀ ਦੇ ਦੌਰਾਨ ਵੀ ਆਪਣੇ ਉਸ ਅਕਾਲ ਪੁਰਖ ਦਾ ਸ਼ੁਕਰਾਨਾ ਕਰਦੇ ਨੇ।
ਹਾਂਜੀ, ਸਾਡੇ ਬਹੁਤ ਜਿਹੜੇ ਮੁਲਾਜ਼ਮ ਆ, ਜਿਹੜੇ ਬਹੁਤ ਜਿਹੜੇ ਵਾਹਿਗੁਰੂ ਦਾ ਸਿਮਰਨ ਕਰਨ ਵਾਲੇ, ਨਾਮ ਜਪਣ ਵਾਲੇ ਆ ਔਰ ਰੱਬ ਨੂੰ ਬਹੁਤ ਅਹ, ਨੇੜੇ ਤੋਂ ਮਤਲਬ ਜਾਣਕਾਰੀ ਰੱਖਦੇ ਆ ਤੇ ਉਹ ਇਸੇ ਤ- ਤਰ੍ਹਾਂ ਸਾਡਾ ਸਿਮਰਨ ਕਰਾਉਂਦੇ ਆ। ਅਸੀਂ ਅਹ, ਜਿਵੇਂ ਕੋਈ ਸੰਗਰਾਂਦ ਦਾ ਦਿਹਾੜਾ ਹੁੰਦਾ ਜਾਂ ਪੁੰਨਿਆ ਮੱਸਿਆ, ਜਦੋਂ ਵੀ ਸਾਡੇ ਕੋਲ ਸਮਾਂ ਉਪਲਬਧ ਹੁੰਦਾ, ਅਸੀਂ ਅੱਧਾ ਘੰਟਾ, ਦਸ ਮਿੰਟ, ਜਦੋਂ ਵੀ ਸਾਨੂੰ ਸਮਾਂ ਮਿਲਦਾ ਖਾਣਾ ਖਾਣ ਲੱਗੇ, ਅਸੀਂ ਸਿਮਰਨ ਕਰਦੇ, ਨਾਮ ਜਪਦੇ ਆ ਔਰ ਨਾਲ ਹੀ ਅਸੀਂ ਮੈਸੇਜ ਭੇਜਦੇ ਆ, ਅਸੀਂ ਨਸ਼ਾ ਰਹਿਤ ਹੋਈਏ, ਕਰਪਸ਼ਨ ਰਹਿਤ ਹੋਈਏ, ਤਾਂ ਕਿ ਅਸੀਂ ਵਧੀਆ, ਅਸੀਂ ਮਾਨਸਿਕ ਤੌਰ ਤੇ ਵਧੀਆ ਹੋ ਕੇ ਅਸੀਂ ਆਪਦਾ ਜੀਵਨ ਬਤੀਤ ਕਰੀਏ।